ਜਦੋਂ ਉਹਨਾਂ ਨੇ ਟੈਸਟ ਕੀਤੇ ਤੇ ਸਾਨੂੰ ਪਤਾ ਲੱਗਿਆ ਕਿ ਇਹਨੂੰ ਇੱਕ ਜੈਨੇਟਿਕ ਡਿਸਆਰਡਰ ਹੈ, ਜੋ ਕਿ ਬਹੁਤ ਹੀ ਖਤਰਨਾਕ ਡਿਜ਼ੀਜ਼ਸ, ਪੂਰੇ ਆਲ ਓਵਰ ਵਰਲਡ 'ਚ ਜਿੰਨੀ ਖਤਰਨਾਕ ਡਿਜ਼ੀਜ਼ਸ ਹੁੰਦੀਆਂ ਉਹਨਾਂ ਵਿੱਚੋਂ ਆਉਂਦਾ ਆ। ਭਾਜੀ, ਜਦੋਂ ਸਤਾਈ ਕਰੋੜ ਸੁਣਿਆ ਸੀ ਨਾ, ਤੇ ਮੈਂ ਇੱਦਾਂ ਸ਼ੌਕ ਹੋ ਗਈ ਕਿ ਮੈਂ ਕਿੱਦਾਂ, ਮਤਲਬ ਕੀ ਹੋਏਗਾ, ਕਿ ਕਿਵੇਂ ਕਰਾਂਗੇ। ਸਤਾਈ ਕਰੋੜ ਆ, ਸਤਾਈ ਕਰੋੜ ਬਹੁਤ ਹੁੰਦਾ ਆ। ਮੇਰੇ ਹਸਬੈਂਡ ਉਦੋਂ ਚਾਈਨਾ ਬਾਰਡਰ 'ਤੇ ਸੀ। ਇੱਕ ਤਾਂ ਉਹ ਵੀ ਟੈਨਸ਼ਨ ਸੀ ਕਿ ਹਾਂ, ਉਹ ਇੱਕ ਬਾਰਡਰ ਵਾਲੇ ਇਲਾਕੇ 'ਚ, ਅਤੇ ਜਦੋਂ ਇਹ ਗੱਲ ਉਹਨਾਂ ਨੂੰ ਪਤਾ ਲੱਗੀ ਤਾਂ ਕਾਫੀ ਟੁੱਟ ਗਏ ਸੀ।
ਬੱਚੇ ਨੂੰ ਦੱਸਿਆ ਕਿ ਬੱਚੇ ਨੂੰ ਪਤਾ ਹੈ ਕਿ ਮੈਨੂੰ ਇਸ ਤਰ੍ਹਾਂ ਦੀ ਬਿਮਾਰੀ ਹੈ, ਕਿਉਂਕਿ ਹਜੇ ਬਹੁਤ ਛੋਟਾ ਹੈ?
ਡਾਕਟਰਸ ਨੇ ਕਿਹਾ ਜੇ ਇਹ ਗੱਲ ਬੱਚੇ ਨੇ ਦਿਲ 'ਤੇ ਲੈ ਲਈ ਤੇ ਉਹਦੇ ਕਰਕੇ ਕਈ ਬੱਚੇ ਗਿਆਰਾਂ ਸਾਲ ਦੀ ਉਮਰ 'ਚ ਵੀ ਖਤਮ ਹੋਏ ਆ।
ਫਸਟ ਵਾਰ ਜਦੋਂ ਮੈਨੂੰ ਗੱਲ ਹੋਈ, ਮੈਨੂੰ ਪਤਾ ਲੱਗਾ, ਮੇਰੇ ਵੀ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਕਿ ਹਾਂ ਵੀ ਐਡੀ ਵੱਡੀ ਬਿਮਾਰੀ ਮੇਰੇ ਬੱਚੇ ਨੂੰ। ਜਿੰਨੇ ਵੀ ਸਾਡੇ ਕੋਲ ਇਨਫਲੂਐਂਸਰ ਨੇ, ਉਹਨਾਂ ਅੱਗੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਕਿ ਪਲੀਜ਼ ਵੱਧ ਚੜ੍ਹ ਕੇ ਮੇਰੀ ਹੈਲਪ ਲਈ ਅੱਗੇ ਆਉਣ।
ਇੱਕ ਮਾਂ-ਬਾਪ ਦੇ ਲਈ ਬੱਚੇ ਲਈ ਪਿਆਰ ਕੀ ਹੁੰਦਾ ਹੈ, ਅੱਜ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ, ਕਿਉਂਕਿ ਇਹ ਵੀਡੀਓ ਦੇ ਵਿੱਚ ਜੋ ਬੱਚਾ ਉਸ ਨੂੰ ਇਸ ਤਰ੍ਹਾਂ ਦੀ ਬਿਮਾਰੀ ਨਾਲ ਗ੍ਰਸਤ ਹੈ, ਜਿਸ ਬਿਮਾਰੀ ਨੂੰ ਠੀਕ ਕਰਨ ਵਾਸਤੇ ਸਤਾਈ ਕਰੋੜ ਦਾ ਜਿਹੜਾ ਇੰਜੈਕਸ਼ਨ ਹੈ ਉਹ ਲੱਗਣਾ ਹੈ। ਮਾਂ-ਬਾਪ ਹੈ ਜਿਹੜਾ ਉਹ ਦਰ-ਦਰ ਦੀਆਂ ਠੋਕਰਾਂ ਖਾ ਰਿਹਾ। ਤੁਹਾਨੂੰ ਦੱਸ ਦਈਏ, ਜਿਹੜਾ ਬੱਚਾ ਹੈ ਉਹ ਸਾਡੇ ਫੌਜੀ ਵੀਰ ਦਾ, ਜੋ ਕਿ ਸਾਡੇ ਦੇਸ਼ ਦੀ ਰਾਖੀ ਕਰਦਾ ਹੈ, ਜਿਸ ਦੇ ਨਾਲ ਅਸੀਂ ਚੈਨ ਦੀ ਨੀਂਦ ਸੌ ਪਾਉਂਦੇ ਹਾਂ। ਤੇ ਤੇ ਮਗਰ ਅੱਜ ਹਾਲਾਤ ਇਸ ਕਦਰ ਬਣ ਚੁੱਕੇ ਨੇ ਕਿ ਉਹਨਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ। ਪੂਰੇ ਭਾਰਤ ਦੇ ਵਿੱਚ ਅ, ਇੱਕ ਅਪੀਲ ਕਰਨ ਲਈ ਜਾਣਾ ਪੈ ਰਿਹਾ ਲੋਕਾਂ ਨੂੰ ਕਿ ਜੇਕਰ ਤੁਸੀਂ ਮਦਦ ਕਰੋਗੇ ਤਾਂ ਸਤਾਈ ਕਰੋੜ ਜ਼ਿਆਦਾ ਨਹੀਂ ਹੈ, ਕਿਉਂਕਿ ਜੇ ਅਸੀਂ ਸਤਾਈ ਕਰੋੜ ਦੀ ਇੱਕ ਜਾਣੇ ਦੀ ਗੱਲ ਕਰੀਏ, ਕਿਸੇ ਅਮੀਰ ਬੰਦੇ ਲਈ ਵੀ ਅ, ਲੱਤਾਂ ਕੰਬ ਜਾਂਦੀਆਂ ਨੇ ਕਿ ਇੱਕ ਸਤਾਈ ਕਰੋੜ ਰੁਪਈਆ ਇਕੱਠਾ ਕਰਨਾ। ਮਗਰ ਫੌਜੀ ਵੀਰ ਵੱਲੋਂ ਬੇਹੱਦ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਸ ਕੋਸ਼ਿਸ਼ਾਂ ਦੇ ਨਾਲ ਲੋਕਾਂ ਦੀ ਜਿਹੜੀ ਮਦਦ ਹੈ ਉਹ ਜ਼ਰੂਰ ਮਿਲ ਰਹੀ ਹੈ, ਮਗਰ ਬਹੁਤ ਘੱਟ ਹੈ, ਕਿਉਂਕਿ ਸਮਾਂ ਬੱਚੇ ਕੋਲੋਂ ਘੱਟ ਹੈ ਤੇ ਉਸ ਦੇ ਨਾਲ ਜਿਹੜੀ ਪੇਮੈਂਟ ਹਜੇ ਤੱਕ ਹੋਈ ਹੈ, ਹਜੇ ਤੱਕ ਜੋ ਫੰਡਿੰਗ ਹੋਈ ਹੈ ਉਸ ਬੱਚੇ ਦੇ ਇਲਾਜ ਲਈ ਬਹੁਤ ਘੱਟ ਹੈ। ਤੇ ਹੁਣ ਕੋਸ਼ਿਸ਼ਾਂ ਜਾਰੀ ਹੈ। ਪਰਿਵਾਰ ਤੁਸੀਂ ਦੇਖੋ ਕਿ ਫੌਜੀ ਵੀਰ ਅੱਜ ਆਪਣੀ ਯੂਨੀਫਾਰਮ ਦੇ ਵਿੱਚ ਆਇਆ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਮੈਨੂੰ ਕਿੰਨੀ ਕੁ ਜ਼ਰੂਰਤ ਹੈ, ਕਿਉਂਕਿ ਇੱਕ ਫੌਜੀ ਵੀਰ ਜੋ ਦੇਸ਼ ਦੀ ਰਾਖੀ ਕਰਦਾ ਹੈ, ਦੇਸ਼ ਦੇ ਬਾਰਡਰਾਂ ਉੱਤੇ ਅ, ਰਾਖੀ ਕਰਦਾ, ਜਿਸ ਦੇ ਨਾਲ ਅਸੀਂ ਚੈਨ ਦੀ ਨੀਂਦ ਸੌ ਪਾਉਂਦੇ ਹਾਂ। ਮਗਰ ਅੱਜ ਇਸ ਕਦਰ ਹਾਲਾਤ ਬਣ ਚੁੱਕੇ ਨੇ ਕਿ ਲੋਕਾਂ ਅੱਗੇ ਅਪੀਲ ਕਰਨੀ ਪੈ ਰਹੀ ਹੈ ਕਿ ਆਪਣੇ ਬੱਚੇ ਦੇ ਇਲਾਜ ਦੇ ਲਈ। ਅਸੀਂ ਅ, ਗੱਲਬਾਤ ਜ਼ਰੂਰ ਕਰਾਂਗੇ ਤੇ ਜਾਣਾਂਗੇ ਕਿ ਬਿਮਾਰੀ ਜਿਹੜੀ ਹੈ ਉਹ ਕਿਵੇਂ ਸ਼ੁਰੂਆਤ ਹੋਈ ਬਿਮਾਰੀ ਦੀ ਤੇ ਬਿਮਾਰੀ ਦਾ ਪਤਾ ਕਿਵੇਂ ਲੱਗਾ। ਸਾਡੇ ਨਾਲ ਪਹਿਲਾਂ ਬੱਚੇ ਦੇ ਮਾਤਾ ਜੀ ਮੌਜੂਦ ਨੇ। ਮੈਮ, ਤੁਹਾਡਾ ਕੀ ਨਾਮ ਹੈ, ਬੱਚੇ ਦੀ ਕੀ ਉਮਰ ਹੈ ਤੇ ਬੱਚੇ ਨਾਲ ਹੋਇਆ ਕੀ ਹੈ ਅਸਲ ਦੇ ਵਿੱਚ?
ਮੇਰਾ ਨਾਮ ਪ੍ਰਿਆ ਹੈ ਅਤੇ ਬੇਟੇ ਦਾ ਨਾਮ ਇਸ਼ਮੀਤ ਸਿੰਘ ਹੈ। ਬੇਟਾ ਜਦੋਂ ਪੰਜ ਸਾਲ ਦਾ ਸੀ, ਉਦੋਂ ਤੁਰਨ 'ਚ ਥੋੜ੍ਹੀ ਜਿਹੀ ਪ੍ਰੋਬਲਮ ਕਰਦਾ ਸੀ, ਅਤੇ ਉਦੋਂ ਫੈਮਿਲੀ ਮੈਂਬਰਸ ਨੇ ਜਦੋਂ ਮੈਨੂੰ ਕਿਹਾ ਕਿ ਤੁਸੀਂ ਇੱਕ ਵਾਰੀ ਇਹਨੂੰ ਵਿਖਾਓ, ਅਤੇ ਮੈਂ ਆਪਣੇ, ਮੇਰੇ ਹਸਬੈਂਡ ਆਰਮੀ 'ਚ, ਮੈਂ ਮਿਲਟਰੀ ਹੋਸਪਿਟਲ ਗਈ ਬੱਚੇ ਨੂੰ ਲੈ ਕੇ, ਅਤੇ ਉੱਥੇ ਡਾਕਟਰ ਨੇ ਇਹਦਾ ਪੂਰਾ ਟਰੀਟਮੈਂਟ, ਫਿਜ਼ੀਓਥੈਰੇਪੀ ਕਰਾਈ, ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਉਹਨਾਂ ਨੂੰ ਕੁਛ ਸ਼ੱਕ ਜਿਹਾ ਲੱਗ ਰਿਹਾ ਹੈ ਅਤੇ ਉਹ ਕੁਛ ਟੈਸਟ ਕਰਨਾ ਚਾਹੁੰਦੇ ਨੇ, ਅਤੇ ਮੈਂ ਉਹਨਾਂ ਨੂੰ ਕਿਹਾ ਕਿ ਠੀਕ ਹੈ, ਕੋਈ ਨਹੀਂ। ਜਦੋਂ ਉਹਨਾਂ ਨੇ ਟੈਸਟ ਕੀਤੇ ਤਾਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਇੱਕ ਜੈਨੇਟਿਕ ਡਿਸਆਰਡਰ ਹੈ ਜੋ ਕਿ ਬਹੁਤ ਹੀ ਖਤਰਨਾਕ ਡਿਜ਼ੀਜ਼ਸ ਪੂਰੇ ਆਲ ਓਵਰ ਵਰਲਡ 'ਚ ਜਿੰਨੀ ਖਤਰਨਾਕ ਡਿਜ਼ੀਜ਼ਸ ਹੁੰਦੀਆਂ ਉਹਨਾਂ ਵਿੱਚੋਂ ਆਉਂਦਾ ਆ।
ਹੂੰ
ਇਹਦਾ ਨਾਮ ਡੀ ਐਮ ਡੀ ਹੈ, ਡੁਸ਼ੈਨ ਮਸਕੂਲਰ ਡਿਸਟ੍ਰੋਫੀ। ਇਹਦੇ ਬਹੁਤ ਵਿੱਚ ਵਰਾਇਟੀ ਬਹੁਤ ਹੁੰਦੀ ਹੈ, ਪਰ ਜਿਹੜਾ ਮੇਰੇ ਬੇਟੇ ਨੂੰ ਹੈ ਪ੍ਰੋਪਰ ਮਸਕੂਲਰ ਡਿਸਟ੍ਰੋਫੀ ਹੈ। ਉਹਦੇ ਵਿੱਚ ਜਿੰਨੇ ਵੀ ਮਸਲ ਮਾਸਪੇਸ਼ੀ ਹੁੰਦੇ ਬੋਡੀ ਦੇ, ਹੌਲੇ ਹੌਲੇ ਕਰਕੇ ਕਮਜ਼ੋਰ ਹੁੰਦੇ ਜਾਂਦੇ ਆ ਅਤੇ ਜਿੱਦਾਂ ਜਿੱਦਾਂ ਬੱਚਾ ਵਾਧੇ ਪੈਂਦਾ, ਜਦੋਂ ਉਹਦੇ ਖੇਡਣੇ ਜਾਣ ਦੀ, ਖੇਡਣ ਦੀ ਪੂਰੀ ਉਮੀਦ ਹੁੰਦੀ ਹੈ, ਉਦੋਂ ਮੇਰਾ ਬੇਟਾ ਬੈੱਡ 'ਤੇ ਆ ਜਾਏਗਾ।
ਹੂੰ
ਅਤੇ ਨਾਲੇ ਡਾਕਟਰ ਨੇ ਕਿਹਾ ਕਿ ਵੱਧ ਤੋਂ ਵੱਧ ਇਹਦੀ ਉਮਰ ਸੋਲਾਂ ਸਤਾਰਾਂ ਸਾਲ ਹੀ ਹੋਏਗੀ, ਉਹ ਵੀ ਜੇ ਇਹਦੀ ਇਮਿਊਨਿਟੀ ਬਹੁਤ ਵੀ ਵਧੀਆ ਹੋਈ ਤਾਂ।
ਹੂੰ ਮੈਮ, ਜਿੱਦਣ ਪਹਿਲੇ ਦਿਨ ਪਤਾ ਲੱਗਾ ਹੋਏਗਾ ਕਿ ਬੱਚੇ ਨੂੰ ਇਸ ਤਰ੍ਹਾਂ ਦੀ ਬਿਮਾਰੀ ਹੈ, ਖੇਡਣ ਕੁੱਦਣ ਦੀ ਉਮਰ, ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਇਸ ਤਰ੍ਹਾਂ ਦੀ ਬਿਮਾਰੀ ਹੈ, ਤਾਂ ਇਲਾਜ ਡਾਕਟਰ ਨੇ ਦੱਸਤਾ ਸੀ ਉਦੋਂ, ਪੇਮੈਂਟ ਦੱਸਤੀ ਸੀ ਕਿ ਇੰਨਾ ਪੈਸਾ ਲੱਗੂਗਾ ਇਲਾਜ ਵਾਸਤੇ?
ਜਦੋਂ ਪਹਿਲੀ ਵਾਰੀ ਪੰਜ ਸਾਲ ਪਹਿਲਾਂ ਪਤਾ ਲੱਗਿਆ ਸੀ, ਉਦੋਂ ਤਾਂ ਡਾਕਟਰ ਨੇ ਸਾਨੂੰ ਸਿੱਧਾ ਹੀ ਕਿਹਾ ਸੀ ਕਿ ਇਹਦਾ ਕੋਈ ਟਰੀਟਮੈਂਟ ਨਹੀਂ, ਕੋਈ ਇਲਾਜ ਨਹੀਂ ਹੈ। ਇਹ ਬਿਮਾਰੀ ਬਹੁਤ ਪੁਰਾਣੀ ਹੈ ਅਤੇ ਇਹਦਾ ਕੋਈ ਅਜੇ ਤੱਕ ਕੋਈ ਟਰੀਟਮੈਂਟ ਆਇਆ ਨਹੀਂ ਹੈ। ਇਹ 'ਤੇ ਚੱਲ ਰਹੇ ਆ ਟਰਾਇਲ, ਬਟ ਟਰੀਟਮੈਂਟ ਨਹੀਂ ਹੈ।
ਹੂੰ
ਅਤੇ ਉਦੋਂ ਵੀ ਇਹੀ ਉਮੀਦ ਤਾਂ ਨਹੀਂ ਹਾਰੇ ਸੀ, ਪਰ ਹਾਂ ਟੁੱਟ ਜ਼ਰੂਰ ਗਏ ਸੀ, ਕਿਉਂਕਿ ਸਾਡੀ ਫੈਮਿਲੀ 'ਚ ਕਿਸੇ ਨੂੰ ਇਸ ਕਦੀ ਅਸੀਂ ਸੁਣਿਆ ਵੀ ਨਹੀਂ ਸੀ ਇਸ ਬਿਮਾਰੀ ਦੇ ਬਾਰੇ।
ਹੂੰ
ਰੇਅਰ ਡਿਜ਼ੀਜ਼ ਆਪਾਂ ਸੁਣੀ ਹੈ ਕਿ ਚਲੋ ਕੈਂਸਰ ਵਗੈਰਾ, ਬਟ ਬੱਚਿਆਂ ਨੂੰ ਇਸ ਕਦਰ ਦੀ ਬਿਮਾਰੀ ਹੋਵੇ, ਇਹ ਗੱਲ ਕਿਸੇ ਨੂੰ ਕਦੀ ਸੁਣੀ ਕਿ ਕਿਸੇ ਨੇ ਸੋਚਿਆ ਵੀ ਨਹੀਂ ਸੀ।
ਹੂੰ ਹੂੰ ਹੂੰ
ਅਤੇ ਜਦੋਂ ਇਹਦੇ ਬਾਰੇ ਪਤਾ ਲੱਗਿਆ ਤਾਂ ਉਹ ਸਾਡੇ ਲਈ ਸਭ ਤੋਂ ਜ਼ਿਆਦਾ ਸ਼ੌਕਿੰਗ ਸੀ।
ਮੈਮ, ਸਭ ਨਾਲੋਂ ਪਹਿਲਾਂ ਤੁਹਾਨੂੰ ਪਤਾ ਲੱਗਾ?
ਸਭ ਤੋਂ ਪਹਿਲਾਂ ਮੈਨੂੰ ਪਤਾ।
ਜਦੋਂ ਉਹਨਾਂ ਦੇ ਫਾਦਰ ਨੂੰ ਦੱਸਿਆ ਹੋਏਗਾ ਤਾਂ ਫੌਜੀ ਦੀ ਡਿਊਟੀ ਹੈ ਕਿ ਬਾਰਡਰਾਂ ਦੇ ਉੱਤੇ ਦੇਸ਼ ਦੀ ਰੱਖਿਆ ਕਰਨੀ। ਜਦੋਂ ਤੁਸੀਂ ਉਹਨਾਂ ਨੂੰ ਫੋਨ ਲਗਾਇਆ ਹੋਏਗਾ ਜਾਂ ਗੱਲ ਕੀਤੀ ਹੋਏਗੀ, ਉਹਨਾਂ ਦਾ ਰਿਐਕਸ਼ਨ ਕਿੱਦਾਂ ਦਾ ਸੀ? ਜਦੋਂ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਕਿੱਦਾਂ ਦਾ ਫਿਰ ਰਿਹਾ?
ਮੈਂ ਜਦੋਂ ਮੈਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਮੇਰੇ ਹਸਬੈਂਡ ਉਦੋਂ ਚਾਈਨਾ ਬਾਰਡਰ 'ਤੇ ਸੀ ਅਤੇ ਰੇਅਰਲੀ ਸਾਡੀ ਕੋਈ ਪੰਦਰਾਂ ਵੀਹ ਦਿਨ 'ਚ ਇੱਕ ਵਾਰੀ ਗੱਲ ਹੁੰਦੀ ਸੀ, ਕਿਉਂਕਿ ਚਾਈਨਾ ਬਾਰਡਰ 'ਤੇ ਉਹ ਬਿਲਕੁਲ ਪ੍ਰੋਪਰ ਬਾਰਡਰ 'ਤੇ ਸੀ। ਇੱਕ ਤਾਂ ਉਹ ਵੀ ਟੈਨਸ਼ਨ ਸੀ ਕਿ ਹਾਂ ਉਹ ਇੱਕ ਬਾਰਡਰ ਵਾਲੇ ਇਲਾਕੇ 'ਚ, ਪਰ ਇਹ ਦੱਸਣਾ ਇੱਕ ਪਿਓ ਨੂੰ ਮੇਰੇ ਲਈ ਵੀ ਮੁਸ਼ਕਿਲ ਸੀ ਅਤੇ ਉਹਨਾਂ ਲਈ ਵੀ ਮੁਸ਼ਕਿਲ ਸੀ। ਅਤੇ ਜਦੋਂ ਇਹ ਗੱਲ ਉਹਨਾਂ ਨੂੰ ਪਤਾ ਲੱਗੀ ਤਾਂ ਕਾਫੀ ਟੁੱਟ ਗਏ ਸੀ, ਫੈਮਿਲੀ ਮੈਂਬਰਸ ਵੀ ਟੁੱਟ ਗਏ ਸੀ। ਅਤੇ ਮੇਰੇ ਮੇਰਾ ਬੇਟਾ ਪਹਿਲਾ ਸਾਡਾ ਫਸਟ ਚਾਈਲਡ ਸੀ, ਉਹਦੇ ਕਰਕੇ ਅਤੇ ਇੱਕ ਮੂੰਹ, ਕਿਉਂਕਿ ਆਪਾਂ ਇਹਦੇ ਲਈ ਸਭ ਕੁਛ ਕਰ ਰਹੇ ਸੀ, ਸਾਡੀ ਫੈਮਿਲੀ ਪੂਰੀ ਕੰਪਲੀਟ ਇਹਦੇ ਕਰਕੇ ਹੀ।
ਮੈਮ, ਬੱਚੇ ਨੂੰ ਦੱਸਿਆ ਕਿ ਬੱਚੇ ਨੂੰ ਪਤਾ ਕਿ ਮੈਨੂੰ ਇਸ ਤਰ੍ਹਾਂ ਦੀ ਬਿਮਾਰੀ ਹੈ? ਕਿਉਂਕਿ ਹਜੇ ਬਹੁਤ ਛੋਟਾ ਹੈ, ਅਤੇ ਜਦੋਂ ਤੁਹਾਡੇ ਨਾਲ ਗੱਲਬਾਤ ਕਰਦਾ ਹੋਏਗਾ ਜਾਂ ਤੁਸੀਂ ਸਮਝਾਉਂਦੇ ਹੋਵੋਗੇ, ਕੋਈ ਨਾ ਕੋਈ ਦੁੱਖ ਸਾਂਝਾ ਕਰਦਾ ਹੋਵੇਗਾ। ਤੁਸੀਂ ਪਹਿਲਾਂ ਵੀ ਕਹਿ ਰਹੇ ਕਿ ਦਰਦਾਂ ਛਿੜਦੀਆਂ ਉਹਨੂੰ।
ਜਦੋਂ ਮਤਲਬ ਬੱਚਿਆਂ ਨਾਲ ਖੇਡਦਾ ਹੈ ਉਦੋਂ ਇਹਨੂੰ ਇਹ ਉਹ ਉਸ ਲੈਵਲ ਦਾ ਇਹਦਾ ਸਟੈਮਿਨਾ ਨਹੀਂ ਹੈਗਾ ਬੱਚਿਆਂ ਦਾ ਜਿੰਨਾ ਹੈਗਾ ਆ ਨੋਰਮਲ ਬੱਚਿਆਂ ਦਾ।
ਹੂੰ
ਉਦੋਂ ਮੈਨੂੰ ਕਹਿੰਦਾ ਮਮਾ ਮੇਰੇ ਮੈਂ ਕਿਉਂ ਇੱਦਾਂ, ਮੈਂ ਕਿਉਂ ਨਹੀਂ ਭੱਜਦਾ, ਮੈਂ ਕਿਉਂ ਨਹੀਂ ਤੁਰਦਾ? ਅਤੇ ਆਪਾਂ ਉਹਨੂੰ ਸਮਝਾਉਂਦੇ ਕਿ ਨਹੀਂ ਬੇਟਾ, ਇੱਦਾਂ ਕੁਛ ਵੀ ਨਹੀਂ ਹੈ, ਤੂੰ ਵੀਕ ਹੋ ਗਿਆ ਆ ਅਤੇ ਖਾਂਦਾ ਪੀਂਦਾ ਚੰਗੇ ਤਰੀਕੇ ਨਾਲ ਨਹੀਂ, ਕਿਉਂਕਿ ਮੈਂ ਇੰਨੀ ਟੁੱਟ ਗਈ ਹਾਂ ਕਿਉਂਕਿ ਮੈਨੂੰ ਕੁਛ ਨਹੀਂ ਪਤਾ ਲੱਗਦਾ, ਮੈਨੂੰ ਕੁਛ ਸਮਝ ਨਹੀਂ ਆਉਂਦੀ, ਨਿੰਦਰ ਨਹੀਂ ਆਉਂਦੀ, ਅਤੇ ਇਹ ਤਾਂ ਬੱਚਾ ਹੈ।
ਹੂੰ
ਜੇ ਇਸ ਗੱਲ ਦਾ ਇਹਨੂੰ ਪਤਾ ਲੱਗ ਗਿਆ ਅਤੇ ਡਾਕਟਰਸ ਨੇ ਕਿਹਾ ਜੇ ਇਹ ਗੱਲ ਬੱਚੇ ਨੇ ਦਿਲ 'ਤੇ ਲੈ ਲਈ ਤਾਂ ਉਹਦੇ ਕਰਕੇ ਕਈ ਬੱਚੇ ਗਿਆਰਾਂ ਸਾਲ ਦੀ ਉਮਰ 'ਚ ਵੀ ਖਤਮ ਹੋਏ ਆ।
ਮੈਮ, ਕਿੰਨੀਆਂ ਕੁ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਬੱਚੇ ਦੇ ਵਾਸਤੇ ਫੰਡ ਇਕੱਠਾ ਕਰਨ ਲਈ? ਕਿਉਂਕਿ ਸਤਾਈ ਕਰੋੜ ਇੱਕ ਨੋਰਮਲ ਬੰਦੇ ਲਈ, ਅਮੀਰ ਬੰਦੇ ਲਈ ਵੀ ਜਿਹੜਾ ਹੈ ਜ਼ਮੀਨ ਜਿਹੜੀ ਆ ਪੈਰ ਤੋਂ ਖਿਸਕ ਜਾਂਦੀ ਜਦੋਂ ਇਸ ਤਰ੍ਹਾਂ ਦਾ ਅਮਾਊਂਟ ਹੁੰਦਾ ਆਪਣੇ ਬੱਚੇ ਵਾਸਤੇ। ਮਗਰ ਕੋਸ਼ਿਸ਼ ਤੁਹਾਡੇ ਵੱਲੋਂ ਜਾਰੀ ਹੈ। ਕਿੰਨੀ ਕੁ ਕੋਸ਼ਿਸ਼ ਕੀਤੀ ਜਾ ਰਹੀ, ਕਿਹਦੇ ਕਿਹਦੇ ਕੋਲ ਹੁਣ ਤੱਕ ਤੁਸੀਂ ਪਹੁੰਚੇ ਹੋ ਮਦਦ ਦੇ ਲਈ?
ਭਾਜੀ, ਜਦੋਂ ਸਤਾਈ ਕਰੋੜ ਸੁਣਿਆ ਸੀ ਨਾ, ਤੇ ਮੈਂ ਰੀਅਰਲੀ ਸਤਾਈ ਲੱਖ ਰੁਪਇਆ ਵੀ ਨਹੀਂ ਵੇਖਿਆ ਕਦੀ ਆਪਣੀ ਲਾਈਫ 'ਚ ਇਕੱਠਾ। ਮੈਂ ਵੀ ਇੱਦਾਂ ਸ਼ੌਕ ਹੋ ਗਈ ਕਿ ਮੈਂ ਕਿੱਦਾਂ, ਮਤਲਬ ਕੀ ਹੋਏਗਾ, ਕਿ ਕਿਵੇਂ ਕਰਾਂਗੇ। ਸਤਾਈ ਕਰੋੜ ਆ, ਸਤਾਈ ਕਰੋੜ ਬਹੁਤ ਹੁੰਦਾ ਆ। ਕਿਸੇ ਅਮੀਰ ਕੋਲ ਸਟੋਰੀਆਂ 'ਚ, ਨਾਟਕਾਂ 'ਚ ਸੁਣਿਆ ਸੀ ਸਤਾਈ ਕਰੋੜ, ਪਤਾ ਕਦੀ ਇਹ ਕਦੀ ਆਪਣੇ ਉੱਪਰ ਬੀਤੇਗੀ ਇਹ ਗੱਲ ਕਦੀ ਸਮਝੀ ਵੀ ਨਹੀਂ ਸੀ। ਪਰ ਅਸੀਂ ਹਿੰਮਤ ਨਹੀਂ ਹਾਰੀ, ਜਿੰਨਾ ਹੋ ਸਕਦਾ ਸੀ। ਜਦੋਂ ਸਟਾਰਟ ਕੀਤਾ ਆਪਾਂ, ਮੇਰੇ ਹਸਬੈਂਡ ਨੂੰ ਗਾਈਡ ਕਰਨ ਲਈ ਉਹਨਾਂ ਦੇ ਕਈ ਆਫਿਸਰ ਸੀ, ਉਹਨਾਂ ਨੇ ਸਾਨੂੰ ਦੱਸਿਆ ਕਿ ਹਾਂ ਨਹੀਂ, ਤੁਸੀਂ ਕਰਾਊਡ ਫੰਡਿੰਗ ਸਟਾਰਟ ਕਰਾਓ। ਬਾਕੀ ਸਭ ਤੋਂ ਪਹਿਲਾ ਪਲੈਟਫਾਰਮ ਅਸੀਂ ਨਿਊਜ਼ ਹੀ ਸਟਾਰਟ ਕੀਤਾ ਸੀ, ਨਿਊਜ਼ 'ਚ ਆਪਾਂ ਆਈ ਸੀ। ਉਹਦੇ ਕਰਕੇ ਇਹ ਅਵੇਅਰਨੈਸ ਕਾਫੀ ਲੋਕਾਂ ਤੱਕ ਪਹੁੰਚੀ ਕਿ ਹਾਂ, ਇੱਦਾਂ ਦੀ ਕੋਈ ਬਿਮਾਰੀ ਵੀ ਹੁੰਦੀ ਹੈ। ਸਿਰਫ ਇਹ ਇਹ ਗੱਲ ਨਹੀਂ ਕਿ ਹਾਂ ਸਾਡੀ ਫੰਡਿੰਗ ਹੋਈ, ਕਈ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਇੱਦਾਂ ਦੀ ਕੋਈ ਬਿਮਾਰੀ ਵੀ ਹੁੰਦੀ, ਕਿਉਂਕਿ ਕਈ ਬੱ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਉਹਨਾਂ ਦੇ ਬੱਚਿਆਂ ਨੂੰ ਇੱਦਾਂ ਦੀ ਕੋਈ ਡਿਜ਼ੀਜ਼ ਵੀ ਹੈ। ਹੁਣ ਇਸ ਗੱਲ ਦੇ ਬਾਰੇ ਪਤਾ ਲੱਗਿਆ ਕਿ ਹਾਂ, ਇੱਦਾਂ ਦੀ ਕੋਈ ਡਿਜ਼ੀਜ਼ ਵੀ ਹੁੰਦੀ ਅਤੇ ਉਹਦਾ ਟਰੀਟਮੈਂਟ ਵੀ ਆ ਗਿਆ। ਕਈ ਲੋਕਾਂ ਨੂੰ ਇਹ ਵੀ ਨਹੀਂ ਪਤਾ ਥਾ ਕਿ ਟਰੀਟਮੈਂਟ ਆ ਗਿਆ ਆ। ਹੁਣ ਕੋਈ ਲੋਕੀ ਮੈਨੂੰ ਫੋਨ ਕਰਦੇ, ਮੈਮ ਕੀ ਇਹ ਸਾਡੇ ਬੱਚੇ ਨੂੰ ਮਿਲ ਸਕਦਾ? ਮੈਂ ਉਹਨਾਂ ਨੂੰ ਵੀ ਪੋਜ਼ੀਟਿਵ ਦਿੰਦੀ ਹਾਂ, ਕਿਉਂਕਿ ਮੈਨੂੰ ਪਤਾ ਇੱਕ ਮਾਂ ਆ ਕਿ ਇਹ ਕੀ ਇਹ ਕੀ ਫੈਮਿਲੀ 'ਤੇ ਬੀਤਦੀ ਹੈ, ਅਤੇ ਆਪਾਂ ਉਹਨਾਂ ਨੂੰ ਵੀ ਪ੍ਰੋਪਰ ਗਾਈਡ ਕਰਦੇ ਹਾਂ ਕਿ ਨਹੀਂ, ਇਹ ਟਰੀਟਮੈਂਟ ਆ ਗਿਆ ਹੈ।
ਇਸ ਬਿਮਾਰੀ ਦਾ ਜਦੋਂ ਤੁਹਾਨੂੰ ਪਤਾ ਲੱਗਾ ਹੋਵੇਗਾ, ਤੁਸੀਂ ਸਟੱਡੀ ਕੀਤੀ ਹੋਏਗੀ ਇਸ ਬਾਰੇ, ਕਿੰਨੇ ਬੱਚਿਆਂ ਦੇ ਵਿੱਚੋਂ ਕਿੰਨੇ ਬੱਚਿਆਂ ਨੂੰ ਇਹ ਬਿਮਾਰੀ ਜਿਹੜੀ ਹੁੰਦੀ ਹੈ?
ਇਹ ਰੇਅਰ ਡਿਜ਼ੀਜ਼ ਹੈ, ਇਸੇ ਲਈ ਤਿੰਨ ਹਜ਼ਾਰ ਸੌ ਕਿਸੇ ਇੱਕ ਬੱਚੇ ਨੂੰ ਹੁੰਦੀ ਹੈ ਅਤੇ ਇੱਕ ਮੇਲ ਚਾਈਲਡ ਨੂੰ ਹੀ ਹੁੰਦੀ ਹੈ। ਇਹ ਫੀਮੇਲਸ ਨੂੰ ਬਹੁਤ ਰੇਅਰ ਕੇਸ ਹੈ, ਕੋਈ ਫੀਮੇਲ ਹੋਏਗੀ ਜਿਹਨੂੰ ਇਹ ਡਿਜ਼ੀਜ਼ ਹੋਏਗੀ, ਬਟ ਇਹ ਡਿਜ਼ੀਜ਼ ਸਿਰਫ ਬੋਇਜ਼ ਨੂੰ ਹੁੰਦੀਆਂ ਨੇ। ਅਤੇ ਮੈਂ ਤਾਂ ਇਸ ਅਵੇਅਰਨੈਸ ਨੂੰ ਇੰਨਾ ਵੀ ਪਹੁੰਚਾਇਆ ਕਿ ਇਹਦਾ ਇੱਕ ਟੈਸਟ ਵੀ ਹੁੰਦਾ ਜਿਹੜਾ ਬੱਚੇ ਦੇ ਕੁੱਖੇ 'ਚ ਹੋ ਜਾਂਦਾ, ਕਿਉਂਕਿ ਇਹ ਇੱਕ ਜਮਾਂਦਰੂ ਬਿਮਾਰੀ ਹੈ। ਇਹਦਾ ਕੋਈ ਇਹ ਨਹੀਂ ਹੈ ਕਿ ਇਹ ਇਹਦੇ ਤੋਂ ਹੋਈ, ਉਹਦੇ ਤੋਂ ਹੋਈ, ਇਹ ਜ਼ਿਆਦਾ ਇੰਪੋਰਟੈਂਟ ਨਹੀਂ ਹੈ। ਬਸ ਇੰਨਾ ਪਤਾ ਹੋਣਾ ਚਾਹੀਦਾ ਹੈ ਕਿ ਇਹ ਬਿਮਾਰੀ ਹੈਗੀ ਹੈ ਅਤੇ ਇੱਦਾਂ ਦੀ ਇਹ ਹੀ ਨਹੀਂ, ਕੋਈ ਵੀ ਜੈਨੇਟਿਕ ਡਿਜ਼ੀਜ਼ ਤੋਂ ਬਚਣ ਤੋਂ ਪਹਿਲਾਂ ਆਪਾਂ ਨੂੰ ਸਾਰਿਆਂ ਨੂੰ ਆਪਣਾ ਇੱਕ ਐਮਨੀਓਸਿੰਥੇਸਿਸ ਕਰਕੇ ਹੁੰਦਾ, ਡਾਕਟਰਸ ਦੱਸਦੇ ਆ ਕਿ ਇਹ ਟੈਸਟ ਜ਼ਰੂਰ ਕਰਾਓ ਤਾਂ ਕਿ ਅੱਗੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਜਿਹੜੀ ਬਹੁਤ ਵੱਖਰੀ ਵੱਖਰੀ ਡਿਜ਼ੀਜ਼ਸ ਤੋਂ ਪੀੜਿਤ ਹੈ, ਉਹ ਆਪਾਂ ਕੇਸ ਘੱਟ ਕਰ ਸਕੀਏ, ਆਪਾਂ ਉਸ ਤੋਂ ਬੱਚਿਆਂ ਨੂੰ ਬਚਾ ਸਕੀਏ, ਪਹਿਲਾਂ ਹੀ ਬਚਾ ਸਕੀਏ।
ਦੇਖੋ, ਇਸ ਮਾਂ ਦੇ ਜਿਹੜੇ ਬੋਲ ਨੇ, ਜਿਹੜੀਆਂ ਅੱਖਾਂ ਦੇ ਵਿੱਚ ਅੱਥਰੂ ਨੇ, ਇਹ ਸੱਚੇ ਨੇ, ਕਿਉਂਕਿ ਇੱਕ ਮਾਂ ਦੇ ਲਈ ਕਿੰਨਾ ਔਖਾ ਹੋ ਜਾਂਦਾ ਹੈ ਇੱਕ ਛੋਟਾ ਜਿਹਾ ਬੱਚਾ, ਜਿਸ ਉਮਰੇ ਉਸਨੇ ਆਪਣੇ ਬੱਚੇ ਨੂੰ ਖੇਡਦੇ ਕੂਦਦੇ ਪੜ੍ਹਦੇ ਦੇਖਣਾ, ਉਸ ਉਮਰੇ ਉਸ ਬਿਮਾਰੀ ਨਾਲ ਗ੍ਰਸਤ ਦੇਖ ਰਹੀ ਹੈ ਜਿਸ ਦੇ ਇਲਾਜ ਦੇ ਲਈ ਕਈ ਕਰੋੜ ਲੱਗ ਜਾਣੇ ਆ, ਤੇ ਜਿਹੜੀ ਮਦਦ ਹੈ ਲੋਕਾਂ ਲਈ ਉਹਦੇ ਕੋਲ ਖਾਸ ਤੌਰ 'ਤੇ ਕੀਤੀ ਜਾ ਰਹੀ ਹੈ। ਫੌਜੀ ਵੀਰ ਜੋ ਸਾਡੇ ਦੇਸ਼ ਦੀ ਰਾਖੀ ਕਰਦੇ ਨੇ, ਅੱਜ ਉਹਨਾਂ ਨੂੰ ਆਪਣੇ ਪਰਿਵਾਰ ਦੀ ਰਾਖੀ ਕਰਨ ਲਈ ਲੋਕਾਂ ਅੱਗੇ ਅਪੀਲ ਕਰਨੀ ਪੈ ਰਹੀ ਹੈ। ਸਰ, ਜਦੋਂ ਪਹਿਲੀ ਵਾਰ ਤੁਹਾਨੂੰ ਫੋਨ ਆਇਆ ਹੋਵੇਗਾ ਤੁਹਾਡੀ ਵਾਈਫ ਦਾ ਕਿ ਬੱਚੇ ਨੂੰ ਇਸ ਤਰ੍ਹਾਂ ਦੀ ਬਿਮਾਰੀ ਹੈ, ਤਾਂ ਕੀ ਬੀਤੀ ਉਸ ਦਿਨ? ਕਿਉਂਕਿ ਤੁਸੀਂ ਆਪਣੇ ਫੌਜ ਦੇ ਵਿੱਚ ਦੇਸ਼ ਦੀ ਰਾਖੀ ਕਰ ਰਹੇ ਸੀ, ਮਗਰ ਤੁਸੀਂ ਸੋਚ ਤਾਂ ਆਈ ਹੋਏਗੀ ਮੈਂ ਆਪਣੇ ਪਰਿਵਾਰ ਦੀ ਰਾਖੀ ਨਹੀਂ ਕਰ ਪਾਊਂਗਾ।
ਸਰ, ਜਦੋਂ ਮੈਨੂੰ ਫਸਟ ਵਾਰ ਪਤਾ ਲੱਗਾ ਮੇਰੇ ਬੱਚੇ ਬਾਰੇ, ਉਦੋਂ ਮੈਂ ਡਿਊਟੀ, ਤੁਹਾਨੂੰ ਮੇਰੀ ਵਾਈਫ ਨੇ ਦੱਸ ਹੀ ਦਿੱਤਾ ਕਿ ਚਾਈਨਾ ਬਾਰਡਰ 'ਤੇ ਉਸ ਸਮੇਂ ਮੈਂ, ਅਤੇ ਸਾਡੀ ਗੱਲ ਵੀ ਸਰ ਕਦੇ ਪੰਦਰਾਂ ਵੀਹ ਦਿਨ ਕਦੇ ਇੱਕ ਵਾਰੀ ਹੁੰਦੀ। ਫਸਟ ਵਾਰ ਜਦੋਂ ਮੈਨੂੰ ਗੱਲ ਹੋਈ, ਮੈਨੂੰ ਪਤਾ ਲੱਗਾ, ਮੇਰੇ ਵੀ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਕਿ ਹਾਂ ਵੀ ਐਡੀ ਵੱਡੀ ਬਿਮਾਰੀ ਮੇਰੇ ਬੱਚੇ ਨੂੰ, ਜੋ ਸੁਣੀ ਵੀ ਨਹੀਂ ਸੀ ਅਸੀਂ। ਅਤੇ ਉਸ ਸਮੇਂ 'ਤੇ ਚਲੋ ਖਰਚਾ ਖੁਰਚੇ ਬਾਰੇ ਤਾਂ ਨਹੀਂ ਪਤਾ ਸੀ ਸਾਨੂੰ, ਖਰਚਾ ਤਾਂ ਸਾਨੂੰ ਇਹ ਇਲਾਜ ਵੀ ਨਹੀਂ ਸੀ ਇਹਦਾ ਕੋਈ ਹੈਗਾ, ਅਤੇ ਡਾਕਟਰ ਤਾਂ ਇਹੋ ਕਹਿ ਰਹੇ ਕਿ ਹਾਂ ਵੀ ਇਹਦਾ ਇਲਾਜ ਨਹੀਂ ਹੈਗਾ। ਇਹ ਅਰਦਾਸਾਂ ਕੀਤੀਆਂ ਰੱਬ ਅੱਗੇ ਕਿ ਹਾਂ ਬਈ ਇਲਾਜ ਮਿਲ ਜੇ, ਤੇ ਜੋ ਇਲਾਜ ਆਇਆ ਤਾਂ ਸਤਾਈ ਕਰੋੜ ਦਾ, ਲਗਭਗ three point two million U S dollar ਦਾ ਹੈ। ਅਤੇ ਮੈਂ ਇਹਦੇ ਲਈ ਕਾਫੀ ਘੁੰਮ ਫਿਰ ਰਿਹਾ। ਮੈਂ ਨਵਜੋਤ ਸਿੰਘ ਸਿੱਧੂ ਸਰ, ਕਪਿਲ ਭਾਜੀ ਦੇ ਸਿਸਟਰ ਰਹਿੰਦੇ ਨੇ ਆਪਣੇ ਹੋਲੀ ਸਿਟੀ ਦੇ ਵਿੱਚ, ਉੱਥੇ ਰਹਿੰਦੇ ਨੇ, ਉਹਨਾਂ ਨੂੰ ਜਾ ਕੇ ਮਿਲਿਆ, ਅਤੇ ਹੋਰ ਵੀ ਕਈ ਨਾਮੀ ਸ਼ਖਸੀਅਤ ਜਿੱਦਾਂ ਤਹਿਲਕਾ ਭਾਜੀ ਹੋ ਗਏ, ਸਿੱਧੂ ਮੂਸੇਵਾਲੇ ਦੇ ਪਾਪਾ ਆਰ ਸੀ ਆਰ ਸਿੰਗਰ ਆਪਣੇ ਅਨਮੋਲ ਕਵਾਤਰਾ ਸਰ ਹੋ ਗਏ, ਅਤੇ ਆਪਣੇ ਪਰਮ ਸਿੰਘ ਇੱਕ ਕਾਮੇਡੀਅਨ ਅੰਮ੍ਰਿਤਸਰ, ਧੀਰਜ ਭਾਜੀ ਡੀ ਹਰ ਸਿੰਗਰ ਜਿਹੜੇ, ਇਹਨਾਂ ਨੂੰ ਮਿਲਿਆ ਵਾਂ। ਇਹਨਾਂ ਦੇ ਥਰੂ ਵੀਡੀਓ ਬਣਾ ਕੇ ਮੈਂ ਸੋਸ਼ਲ ਮੀਡੀਆ 'ਤੇ ਲੋਕਾਂ ਅੱਗੇ ਅਪੀਲ ਕਰ ਰਿਹਾ ਵਾਂ ਕਿ ਹਾਂ ਵੀ ਮੇਰੇ ਬੱਚੇ ਦੀ ਵੱਧ ਚੜ੍ਹ ਕੇ ਮਦਦ ਕਰਨ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਸਕੇ। ਅਤੇ ਮੈਂ ਹੋਰ ਵੀ ਜਿੰਨੇ ਸਾਡੇ ਨਾਮੀ ਜਿਹੜੇ ਸ਼ਖਸੀਅਤਾਂ ਨੇ, ਜੋ ਆਪਣੇ ਬਾਲੀਵੁੱਡ, ਟੋਲੀਵੁੱਡ ਜਿੰਨੇ ਵੀ ਆਪਣੇ ਜਾਂ ਆਪਣੇ ਪੰਜਾਬ ਦੇ ਵਿੱਚ ਆ, ਇਹਨਾਂ ਸਿੰਗਰਾਂ ਨੂੰ, ਕਾਮੇਡੀਅਨਸ ਨੂੰ, ਜਿੰਨੇ ਵੀ ਸਾਡੇ ਕੋਲ ਇਨਫਲੂਐਂਸਰ ਨੇ, ਉਹਨਾਂ ਅੱਗੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਕਿ ਪਲੀਜ਼ ਵੱਧ ਚੜ੍ਹ ਕੇ ਮੇਰੀ ਹੈਲਪ ਲਈ ਅੱਗੇ ਆਉਣ। ਅਤੇ ਮੈਂ ਪੈਸਾ ਕਿਸੇ ਕੋਲ ਨਹੀਂ ਮੰਗਦਾ ਭਾਜੀ। ਅਗਰ ਤੁਸੀਂ ਚਲੋ ਮੰਨਦਾ ਕਿ ਪੈਸੇ ਵੀ ਜਨਤਾ ਦੇ ਰਹੀ ਆ, ਜਨਤਾ ਜਿਹੜੀ ਆ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਮੈਂ ਸਿਰਫ ਆਪਣੇ ਜਿਹੜੇ ਮੇਨ ਮੇਨ ਚਿਹਰੇ, ਇਹਨਾਂ ਅੱਗੇ ਅਪੀਲ ਕਰਦਾ ਕਿ ਤੁਸੀਂ ਪਲੀਜ਼ ਆ ਕੇ ਮੇਰੇ ਬੱਚੇ ਨਾਲ ਇੱਕ ਵੀਡੀਓ ਬਣਾ ਦਿਓ, ਲੋਕਾਂ ਅੱਗੇ ਅਪੀਲ ਕਰ ਦਿਓ ਕਿ ਜੋ ਲੋਕ ਸੇਵਾ ਕਰਨਾ, ਜੋ ਮੇਰੇ ਬੱਚੇ ਦੇ ਅਕਾਊਂਟ 'ਚ ਪੈਸਾ ਪਾਉਣਾ ਚਾਹੁੰਦੇ, ਉਹ ਲੋਕਾਂ ਤੱਕ ਮੇਰੀ ਗੱਲ ਪਹੁੰਚ ਸਕੇ ਅਤੇ ਮੇਰੇ ਬੱਚੇ ਦੀ ਹੈਲਪ ਹੋ ਸਕੇ ਅਤੇ ਮੇਰੇ ਬੱਚੇ ਦੀ ਜਾਨ ਬਚ ਸਕੇ।
ਜੀ ਬਿਲਕੁਲ, ਇਹ ਅਪੀਲ ਹੈ ਜਿਹੜੀ, ਇਹ ਦਰਦ ਹੈ ਜਿਹੜਾ ਉਹ ਜ਼ਰੂਰ ਝਲਕਦਾ ਹੋਇਆ ਦਿਖਾਈ ਦੇ ਰਿਹਾ। ਜਿਹੜਾ ਕੰਟੈਕਟ ਨੰਬਰ ਹੈ ਉਹ ਵੀ ਦੇ ਦਿੱਤਾ ਜਾਵੇਗਾ। ਇੱਕ ਵਾਰ ਜ਼ੁਬਾਨੀ ਵੀ ਸੁਣਾ ਦਿੰਦੇ ਹਾਂ। ਮੈਮ, ਇੱਕ ਵਾਰ ਆਪਣਾ ਕੰਟੈਕਟ ਬੋਲ ਦਿਓ, ਜੋ ਲੋਕ ਤੁਹਾਡੇ ਨਾਲ ਗੱਲਬਾਤ ਕਰਨਾ ਚਾਹਣ ਜਾਂ ਜਾਣਨਾ ਚਾਹਣ ਬਿਮਾਰੀ ਹੈ ਕੀ ਹੈ ਜਾਂ ਮਦਦ ਕਰਨਾ ਚਾਹਣ, ਉਹ ਜ਼ਰੂਰ ਤੁਹਾਡੇ ਤੱਕ ਪਹੁੰਚ ਕਰ ਸਕਣ।
ਮੇਰਾ ਜਿਹੜਾ ਕੰਟੈਕਟ ਨੰਬਰ ਹੈ, ਜਿਹਦੇ 'ਤੇ ਆਪਾਂ ਬੱਚੇ ਦੀ ਗੱਲ ਵੀ ਕਰਾ ਸਕਦੇ ਹਾਂ, ਰੂਬਰੂ ਵੀ ਬੱਚੇ ਨੂੰ ਕੋਈ ਵੇਖਣਾ ਚਾਹਵੇ ਤਾਂ ਕਰਾ ਸਕਦੇ ਹਾਂ, ਉਹ ਹੈ nine eight one five two eight zero three six eight, nine eight one five two eight zero three six eight.
Repeat ਕਰ ਦਿਓ।
ਇਸੇ 'ਤੇ ਆਪਾਂ ਕਿਸੇ ਦਾ ਵੀ ਕੋਈ ਕਾਲ ਹੋਏਗਾ, ਕੋਈ ਕੁਐਰੀ ਹੈ, ਕੋਈ ਆਪ ਸਾਨੂੰ ਪੁੱਛਣਾ ਚਾਹੁੰਦਾ ਇਸ ਬਿਮਾਰੀ ਦੇ ਬਾਰੇ ਜਾਂ ਇਹਦੇ ਡਾਕੂਮੈਂਟੇਸ਼ਨ ਵੇਖਣਾ ਚਾਹੁੰਦਾ, ਆਪਾਂ ਸਭ ਕੁਛ ਸਾਰਿਆਂ ਨੂੰ ਦਿਖਾ ਸਕਦੇ ਹਾਂ।
ਜੀ ਜ਼ਰੂਰ, ਅਪੀਲ ਹੈ ਜਿਹੜੀ, ਸਾਡਾ ਕੰਮ ਜਿਹੜਾ ਸੀ, ਅਸੀਂ ਸਾਡਾ ਕੰਮ ਸੀ ਤੁਹਾਡੇ ਰੂਬਰੂ ਕਰਨਾ ਇਹ ਵੀਡੀਓ, ਤਾਂ ਅਸੀਂ ਜ਼ਰੂਰ ਕੀਤੀ ਹੈ। ਇੱਕ ਫੌਜੀ ਵੀਰ ਜੋ ਦੇਸ਼ ਦੀ ਰਾਖੀ ਕਰਨੀ ਚਾਹੀਦੀ, ਉਹਨਾਂ ਨੂੰ ਵਿਚਾਰੇ ਨੂੰ ਆਪਣੇ ਘਰ ਦੀ ਰਾਖੀ ਕਰਨ ਲਈ ਲੋਕਾਂ ਅੱਗੇ ਅਪੀਲ ਕਰਨੀ ਪੈ ਰਹੀ ਹੈ। ਤੇ ਹੁਣ ਸਾਨੂੰ ਸਾਡਾ ਜੋ ਫਰਜ਼ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਲੋਕਾਂ ਤੱਕ ਪਹੁੰਚ ਸਕੇ, ਜੋ ਲੋਕ ਮਦਦ ਕਰਨਾ ਚਾਹੁੰਦੇ। ਜੇਕਰ ਤੁਸੀਂ ਨਹੀਂ ਮਦਦ ਕਰ ਜੋ ਕਰਨ ਜਾਓਗੇ ਤਾਂ ਇੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਜੋ ਲੋਕ ਕਰਨਾ ਚਾਹੁੰਦੇ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ, ਕਿਉਂਕਿ ਇੱਕ ਫੌਜੀ, ਇੱਕ ਮਾਂ ਜਿਹੜੀ ਅਪੀਲ ਜ਼ਰੂਰ ਕਰ ਰਹੀ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, ਦਾ summer news, ਅੰਮ੍ਰਿਤਸਰ।